14 ਦਸੰਬਰ, ਦਿਨ ਐਤਵਾਰ, ਗੁਪਤਾ ਪੈਲੇਸ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ Navya Helping Hands associate with Sampla Foundation blood donation camp ਅਸੀਂ ਲਾਉਣ ਜਾ ਰਹੇ ਹਾਂ। ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਆਲੇ ਦੁਆਲੇ ਜਿੰਨੇ ਵੀ ਸਾਡੀ ਰੂਰਲ ਬੈਲਟ ਆ, ਪਿੰਡ ਆ, ਸਾਡਾ ਭਾਈਚਾਰਾ ਜਿੰਨੀਆਂ ਐਨਜੀਓਜ਼ ਨੇ, ਜਿੰਨੀਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਸਥਾਵਾਂ ਵੀ ਜਿੰਨੀਆਂ ਹੈਗੀਆਂ ਨੇ, ਉਹ ਸਾਰਿਆਂ ਨੂੰ ਅਸੀਂ ਤੁਹਾਡੇ ਮੀਡੀਆ ਰਾਹੀਂ, ਭਾਈਚਾਰੇ ਰਾਹੀਂ ਅਸੀਂ ਸੱਦਾ ਪੱਤਰ ਦਿੰਦੇ ਹਾਂ ਕਿ ਤੁਸੀਂ ਸਾਰੇ ਹੀ ਡੋਨਰ ਵੀਰ ਸਾਰੇ ਉਸ ਦਿਨ ਪਹੁੰਚੋ, ਸਮੇਂ ਕੱਢ ਕੇ ਪਹੁੰਚੋ, ਇਸ ਨੇਕ ਉਪਰਾਲੇ ਦਾ ਹਿੱਸਾ ਬਣੋ।
ਆਜੋ ਪਿੱਛੇ ਨੂੰ ਯਾਰ, ਦੋ ਦੋ ਕਦਮ ਆਜੋ ਪਿੱਛੇ ਆਜੋ।
ਇੱਕ ਨੇਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਕਿ ਕਿਉਂਕਿ ਜਿੱਦਾਂ ਅਨੁਰਾਗ ਜੀ ਨੇ ਦੱਸਿਆ ਕਿ ਇਹ ਪੋਲੀਟੀਕਲ ਮੰਚ ਜਿਹੜੇ ਹੁੰਦੇ ਆ, ਪੋਲੀਟੀਕਲ ਗਤੀਵਿਧੀਆਂ ਕਰਨ ਦੇ ਲਈ ਬਹੁਤ ਸਾਡੇ ਕੋਲ ਮੰਚ ਹੁੰਦੇ ਆ, ਲੇਕਿਨ ਇਹ ਸਾਡੇ ਪਰਿਵਾਰ ਦੇ ਵਿੱਚੋਂ ਕਹਿ ਲਓ ਜਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਕਹਿ ਲਓ, ਇਹ ਇੱਕ ਅਸੀਂ ਉਪਰਾਲਾ ਕਰਨ ਜਾ ਰਹੇ ਹਾਂ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਸਾਡੇ ਨਾਲ ਖੜ੍ਹ ਕੇ ਇਸ ਨੇਕ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਪਾਓ। ਜਿਵੇਂ ਤੁਹਾਨੂੰ ਅਨੁਰਾਗ ਜੀ ਨੇ ਦੱਸਿਆ, ਨਵਿਆ ਦੀ ਯਾਦ ਦੇ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਜੋ ਅਸੀਂ ਲਗਾਉਣ ਜਾ ਰਹੇ ਹਾਂ, ਕਿਉਂਕਿ ਮੈਂ 2-3 ਮਿੰਟ ਦੇ ਵਿੱਚ ਆਪਣੀ ਗੱਲ ਖਤਮ ਕਰੂੰਗਾ। ਨਵਿਆ ਹੈਲਪਿੰਗ ਹੈਂਡਸ, ਜੋ ਕਿ ਸਾਡੀ ਬੱਚੀ ਨਵਿਆ ਸਾਂਪਲਾ ਦੀ ਯਾਦ ਦੇ ਵਿੱਚ ਨਵਿਆ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਅਤੇ ਸਾਂਪਲਾ ਫਾਊਂਡੇਸ਼ਨ ਵੱਲੋਂ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ 14 ਦਸੰਬਰ 2025 ਨੂੰ ਆਸ਼ੀਸ਼ ਕੰਟੀਨੈਂਟਲ ਗੁਪਤਾ ਪੈਲੇਸ, ਜੀਟੀ ਰੋਡ, ਫਗਵਾੜਾ ਵਿਖੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਤੁਹਾਨੂੰ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਸਰੋਤੇ ਸੁਣ ਰਹੇ ਨੇ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਖੂਨਦਾਨ, ਜਿਹਨੂੰ ਕੋਈ ਮਹਾਂਦਾਨ ਕਿਹਾ ਜਾਂਦਾ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਕੈਂਪ ਨੂੰ ਸਫਲਾ ਬਣਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।